ਜੀ ਮੈਂ ਕਰਮਜੀਤ ਸਿੰਘ ਮੈਂ ਰਾਤ ਉੱਤੇ ਸੁੱਤਾ ਸੀ ਤੇ ਕੋਈ ਰਾਤ 1:30 ਵਜੇ ਕਰੀਬ 6-7 ਬੰਦੇ ਹਥਿਆਰ ਲੈ ਕੇ ਸਭ ਮੇਰੇ ਬਜ਼ੁਰਗ ਨੂੰ ਤੇ ਮੇਰੀ ਵਾਈਫ ਨੂੰ ਲੁੱਟਖੋ ਦਾ ਅੰਜਾਮ ਦਿੱਤਾ ਤੇ ਲੁੱਟਣ ਤੋਂ ਬਾਅਦ ਹੋਰ ਮੰਗ ਕੀਤੀ ਨਾ ਮੰਗ ਪੂਰੀ ਕਰਨ ਤੇ ਮੇਰੀ ਵਾਈਫ ਤੇ ਉਹਨਾਂ ਨੇ ਹਮਲਾ ਕੀਤਾ ਲੱਤ ਟੁੱਟ ਗਈ ਬਾਹ ਜੀ ਵੀ ਹੱਡੀ ਟੁੱਟ ਗਈ ਉਹਨੂੰ ਨੇਵਰ ਹਸਪੀਟਲ ਐਡਮਿਨ ਮੈਂ ਪੁਲਿਸ ਕੋਲੋਂ ਹੀ ਮੰਗ ਚਾਉਣਾ ਕਿ ਸਾਨੂੰ ਇਨਸਾਫ ਦੀ ਮੰਗ ਕੀਤਾ ਜਾਵੇ ਰਾਤ ਕਿੰਨੇ ਕਵੇ ਦੇ ਕਿਰੇਵੇ ਆਏ ਰਾਤ 1 ਵਜੇ ਆਏ ਤੇ 2 ਵਜੇਗੇ 1 ਘੰਟਾ ਪੂਰਾ ਉਹ ਕੀ ਕੀ ਲੈ ਗਏ ਨੇ ਕੁਝ ਅੰਦਾਜ਼ਾ ਅੰਦਾਜ਼ਾ ਲੋਹੇ ਫੋਨ ਲੈ ਗਏ ਜੀ 4-5 ਹਜ਼ਾਰ ਦੀ ਨਗਦੀ ਲੈ ਗਏ ਤੇ ਮੇਰੀ ਵਾਈਫ ਦੀਆਂ ਤੇ ਮੇਰੀ ਮਦਰ ਦੀਆਂ ਵਾਲੀਆਂ ਲੈ ਗਏ ਕਿੰਨੇ ਕਿੰਨੇ ਗ੍ਰਾਮ ਦੀਆਂ ਜਾਂ ਤੋਲੇ ਦੀਆਂ ਸੀਗੀਆਂ ਲਗਭਗ 4-5 ਗ੍ਰਾਮ ਦੀਆਂ ਹੋਣਗੀਆਂ ਦੋਨੋਂ ਲੁਟੇਰੀਆਂ ਦੇ ਕੋਲ ਕਿਸ ਤਰ੍ਹਾਂ ਦੇ ਹਥਿਆਰ ਸਨ ਲੁਟੇਰੀਆਂ ਦੇ ਕੋਲ ਇੱਕ ਕੋ ਰਿਵਾਲਵਰ ਸੀ ਤੇ ਬਾਕੀਆਂ ਕੋਲ ਕੁਝ ਦਰਾਕ ਕੁਝ ਬੀਸਬੋਲ ਤੇ ਇਦਾਂ ਦੇ ਹਥਿਆਰ ਸੀ ਅੱਜ ਤੱਕ ਕਾਰ ਬਹੁਤ ਮਾੜੀ ਹੱਦ ਨਾਲ ਰੀ ਮੇਰੇ ਹੱਕੇ ਦੇ ਵਿੱਚ ਪਿੰਡ ਬਰੋਜ ਹੋ ਰਹੀ ਆ ਬッカ ਸਿੰਘ ਨਾਮ ਦਾ ਅਧਵੀਰ ਇਹਨਾਂ ਦੇ ਘਰ ਕੁਝ ਸਨ ਪਛਾਤੇ ਲੋਕ ਜਿਨ੍ਹਾਂ ਨੇ ਆ ਕੇ ਘਰ ਤੇ ਬਹੁਤ ਵੱਡਾ ਹਮਲਾ ਕੀਤਾ ਤੇ ਚਾਬੀ ਲੈ ਕੇ ਵਜਾਪੁਰਿਆ ਨੂਰਾਨੀ ਜਾਗਰੀ ਸੀ ਤੇ ਨੂਰਾਨੀ ਕੋਲ ਅੰਗਲਾ ਦਰਵਾਜਾ ਖੜਾਇਆ ਤੇ ਪਰਵਾਹ ਤੇ ਹਮਰਾਹਾ ਦਿੱਤਾ ਮੈਂ ਅਸਤਾਨੇ ਜੇ ਪਹੁੰਚਿਆ ਕੁਰੀ ਦੇ ਕੋਲ ਗਰੀਬ ਪਰ ਕੁੜੀ ਇਹਨਾਂ ਦੀ ਤੇ ਗੰਜੀਤ ਕੋਲ ਦੀਆਂ ਲੱਤਾਂ ਵਿੱਚ ਤੇ ਇਹ ਫੈਕਟਰੀ ਅਸ ਬਾਵਾਂ ਟੱਕੇ ਚਾਹ। ਸਮਾਨ ਵੀ ਲੁੱਟ ਲਿਆ ਬੇ ਤਾਸ ਫਰੀਏ ਇੱਕ ਇੱਕ ਕੁੜੀ ਨੂੰ ਬਰੋਸ਼ ਕਰਕੇ ਤੇ ਲੁੱਟ ਕੇ ਤੇ ਲੈਣ। ਯਾਰੇ ਸੱਥੀਓ ਮੈਂ ਬੇਨਤੀ ਕਰਨਾ ਚਾਹਨਾ ਇੱਕ ਪੰਜਾਬੀ ਜਿਹੜੀ ਪੁਲਿਸ ਹੈ ਜੋ ਕਿ ਇਹ ਆਧਾਰ ਨੂੰ ਅੱਗੇ ਸਾਡੇ ਟਾਈਮ ਦੇ ਸਰਕਾਰਾਂ ਦੇ ਟਾਈਮ ਤੇ ਰਾਤ ਨੂੰ ਗਸ਼ਟ ਹੁੰਦੀ ਜਾਂਦੀ ਚਾਰਪੁਰ ਦੇ ਵਿੱਚ ਗੱਡੀਆਂ ਘੁੰਮਦੀਆਂ ਹੀ ਰਾਤ ਦੇ 12:00 1:00 2:00 ਵਜੇ ਤੱਕ ਹੁਣ ਤੇ ਜਿਹੜੀ ਮੈਂ ਤੁਹਾਨੂੰ ਇਹ ਦੱਸ ਰਿਆ ਕਿ ਰਾਤ ਨੂੰ ਜਦੋਂ ਇਹ ਬਾਦਕ ਕੋਈ ਉਹਦੇ 10-15 ਮਿੰਟ ਬਾਅਦ ਹੀ ਪਿੰਡ ਦੇ ਵਾਸੀ ਸਾਰੇ ਬਹੁਤ ਵਾਰ ਥਾੜੇ ਪਹੁੰਚਿਆ ਇੱਕ ਘੰਟਾ ਲੱਗਾ ਦਰਵਾਜ਼ਾ ਖੜਾਉਣ ਦੇ ਥਾੜੇ ਦਾ ਦਰਵਾਜ਼ਾ ਖੜਾਉਣ ਨੂੰ ਥਾੜੇ ਦੇ ਅੰਦਰ ਕੋਈ ਬੰਦਾ ਨਹੀਂ ਸੀ ਇੱਕ ਸਿਰਫ ਬੰਦਾ ਇੱਕ ਇੱਕ ਮੁਲਾਜ਼ਮ ਸੀ ਤੇ ਉਹ ਕਹਿੰਦਾ ਮੇਰੇ ਕੋਲ ਇੱਥੇ ਕੋਈ ਮੁਲਾਜ਼ਮ ਹੀ ਨਹੀਂ ਬੈਠਾ ਸੀ ਜਾਂ ਹੁਣ ਦੋ ਬੰਦੇ ਇੱਥੇ ਇਹ ਹਾਲਾਤ ਨੇ ਅੱਜ ਥਾਰੇ ਦੇ ਹਾਲਾਤ ਬਣੇ ਪੈ ਗਏ। ਜੇ ਉਹ ਨਾ ਕਿਸੇ ਤੇ ਪੱਤਾ ਉਦਾਰ ਕਰ ਲਿਆ ਤੇ ਇਹ ਫਟਾਫਟ 2 ਮਿੰਟ ਲਾ ਕੇ ਪੱਤਾ ਕਰ ਦੇ। ਤੇ ਅੱਜ ਇਹ ਸਾਡੇ ਇਲਾਕੇ ਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਇਹ ਹਾਲ ਹੈ ਕਿ ਆਹ ਦੇਖੋ ਕੀ ਹਾਲ ਹੈ ਤੁਸੀਂ ਆਹ ਕੁਝ ਨੂੰ ਦੇਖ ਕੇ। ਘਰੇ ਡੁੱਗ ਗਏ ਲਾਗਾ ਤੁਨਾ ਵੀ ਲਗਾ ਸਾਰੇ ਤੰਬਾ ਵੀ ਟੁੱਟ ਗਿਆ। ਇਹ ਹਾਲਾਤ ਨੇ ਮੈਂ ਪ੍ਰਸ਼ਾਸਨ ਦੇ ਕੇ ਜੋ ਵੀ ਬੇਨਤੀ ਕੀਤੀ ਹੈ ਜਦੋਂ ਮੇਰਾ ਧਰਨਾ ਸੀ ਤੇ ਅੱਜ ਵੀ ਕਰ ਰਿਹਾ। ਜੇ ਤੁਸੀਂ ਗਸ਼ਤ ਨੂੰ ਇੱਕ ਰਾਤ ਨੂੰ ਵਧਾਇਆ ਵੇਬਾ ਤੁਹਾਡੇ ਮਾਰੇ ਹੋਗੇ ਇਹ ਲੋਕਾਂ ਨੇ ਤੁਹਾਡੇ ਤੁਹਾਨੂੰ ਕਦੇ ਬਸ ਜੋਖੀ ਤਰ੍ਹਾਂ ਵੰਦੇ ਇਹ ਲੋਕੀ ਜਿਹੜਾ ਤੁਹਾਡਾ ਬਜਟ ਹੈ ਉਹਦੇ ਵਿੱਚ ਕਿਉਂ ਸਾਡੇ ਲੋਕ ਟੈਕਸ ਦੇ ਗਏ ਜੋ ਤੇ ਟੈਕਸ ਲੱਗਾਇਆ ਤੁਹਾਡੀ ਕੱਲ ਕੱਲੀ ਖਲੀ ਆਟੇ ਤੇ ਟੈਕਸ ਲੱਗਾ ਹਰ ਚੀਜ਼ ਤੇ ਟੈਕਸ ਲੱਗਾ ਹੈ ਉਹਨੇ ਵਿੱਚ ਤੁਸੀਂ ਤਨਖਾਵਾ ਰਹੇ ਤੁਹਾਡੇ ਕੋਲ ਮੁਲਾਜ਼ਮ ਘਟਨੇ ਲਖਾਓ ਕਲਾ ਦੇ ਤੁਸੀਂ ਵਾਦਾ ਕੀਤਾ ਜੀ ਲੋਕਾਂ ਨੂੰ ਅਸੀਂ ਸੇਫਟੀ ਫੀਅਰ ਅਸੀਂ ਇਮਪਲੀਮੈਂਟ ਕਰਾਂ ਬੇਨਤੀ ਕਰਨਾ ਬਾਰ ਬਾਰ ਐਸਪੀ ਸਾਹਿਬ ਐਡੀਪੀ ਸਾਹਿਬ ਜਿਹੜਾ ਸੁਤਰਾ ਕੁੰ ਕਰ ਨੀਂਦ ਤਰਾਂ ਐਸਐਚਓ ਜਾਬਤ ਚੋਲ ਫੜਕੇ ਦਿਓ ਨਹੀਂ ਤੇ ਕੱਢਾਂਗੇ ਤੁਹਾਡਾ ਹਿਯਾਰ ਕਰਾਂਗੇ ਜਿਹੜਾ ਕੀਤਾ ਨਹੀਂ ਕਰੀਏਗਾ ਧੰਨਵਾਦ